ਹਾਂ, ਠੀਕ ਹੈ।
ਜੀ ਦੋਸਤੋ, ਆ ਜਿਹੜੇ ਸੂਰਜ ਦੇ ਥੱਲੇ ਦੇਖ ਰਹੇ ਹੋ ਤਿੰਨ ਤੁਸੀਂ ਪਹਾੜੀਆਂ, ਇਹ ਇਹਨਾਂ ਨੂੰ Three sister ਪਹਾੜੀਆਂ ਕਹਿੰਦੇ ਆ, ਤਿੰਨ ਤਿੰਨ ਭੈਣਾਂ ਵਾਲੀ ਪਹਾੜੀ।
ਤਿੰਨ ਭੈਣਾਂ।
ਸੋ ਇਹਦਾ ਨਾਂ ਜੀ Three sister mountain. ਸੋ ਇਹ ਜੇ ਕੈਨਮੋਰ ਬੈਂਫ ਤੋਂ ਪਹਿਲੋਂ ਵੀਹ ਕੁ ਮਿੰਟ ਦਾ ਇੱਥੋਂ ਸਫ਼ਰ ਆ ਤੇ ਕੈਲਗਰੀ ਇੱਥੋਂ ਇੱਕ ਸੌ ਛੇ ਆ ਕਿਲੋਮੀਟਰ ਤੇ ਬੈਂਫ ਇੱਥੋਂ ਪਿੱਛੇ ਨੂੰ ਜਿੱਧਰੋਂ ਅਸੀਂ ਆਏ ਆ ਤੇ ਵੀਹ ਕੁ ਮਿੰਟ ਦਾ ਸੀਗਾ ਰਸਤਾ।
ਹਾਂ ਕੋਈ
ਤੇ ਇੱਥੇ ਇਹ ਤੁਹਾਨੂੰ ਹੁਣ ਇੱਥੋਂ ਦਿਖਾ ਰਹੇ ਕਿਉਂਕਿ ਪਹਿਲਾਂ ਸੂਰਜ 'ਚ ਚੰਗੀ ਤਰ੍ਹਾਂ ਦਿਖਦੀਆਂ ਨਹੀਂ ਸੀ। ਆਹ ਤਿੰਨ ਭੈਣਾਂ ਬੈਠੀਆਂ ਜੇ, ਹਾਂ Three sister.
ਹਾਂ, ਕੀ ਬਾਤ ਹੈ।
ਆਹ ਦੇਖੋ ਇੱਥੇ ਲਿਖਿਆ ਵੀ ਆ Three sisters, ਇਹ ਆ ਦੇ Three sisters,
ਓਹੋ, ਉਦੋਂ ਤੂੰ ਆ ਗਿਆ।
ਤਿੰਨ ਭੈਣਾਂ ਨੇ।
ਕੀ ਬਾਤ, ਨਹੀਂ ਵਧੀਆ ਆ ਗਿਆ, ਵਧੀਆ ਆ ਗਿਆ।
ਕੋਈ ਨਹੀਂ, ਉਹ ਆ ਗਿਆ ਜੀ ਮਾੜਾ ਮੋਟਾ ਜਿੰਨਾ ਕੁ ਆਉਣਾ ਸੀ। ਹਾਂ, ਕਿਉਂਕਿ ਹੁਣ ਇਹਦੇ ਦੋਸਤੋ ਵਿੱਚ ਯਾ ਆਹ ਦੇਖੋ, ਹੁਣ ਵੇਖੋ ਨਜ਼ਾਰਾ ਪੂਰਾ, ਤਿੰਨ ਭੈਣਾਂ ਵਾਲੀ ਪਹਾੜੀ ਇਹ ਮਸ਼ਹੂਰ ਹੈ ਜੀ ਕੈਨਮੋਰ ਦੇ ਵਿੱਚ।
ਹਾਂ, ਕੀ ਬਾਤ ਹੈ।
ਇਹ ਵੀ ਤੁਹਾਨੂੰ ਦਿਖਾਤੀ। ਇਹ ਹੁਣ ਯਾਦ ਰੱਖਿਓ, ਜਦੋਂ ਤੁਸੀਂ ਗੱਲਬਾਤ ਕਰਨੀ ਹੈ ਤਾਂ ਤੁਸੀਂ ਦੱਸਣਾ ਕਿ ਬੈਂਫ ਦੇ ਲਾਗੇ ਕੈਨਮੋਰ ਆ, ਤੇ ਕੈਨਮੋਰ 'ਚ ਜਿਹੜਾ ਤੁਹਾਨੂੰ ਕੋਈ ਪੁੱਛੇ ਵੀ ਤੁਸੀਂ ਦੇਖਿਆ, ਕਹਿ ਦਿਓ ਹਾਂਜੀ ਦੇਖਿਆ ਜੀ, ਉੱਥੇ ਤਿੰਨ ਭੈਣਾਂ ਵਾਲੀ ਪਹਾੜੀ ਆ ਤੇ ਕਿੰਨੇ ਨਹੀਂ ਦੇਖੀ, ਬਹੁਤ ਮਸ਼ਹੂਰ ਆ। ਤੇ ਫਿਰ ਬਸ ਬਹਿ ਜਾ ਬਹਿ ਜਾ ਜੀ, ਇਹਦਾ ਮਤਲਬ ਵੀ ਤੁਸੀਂ ਆਨੰਦ ਮਾਣਿਆ।
ਲਓ ਜੀ, ਠੀਕ ਹੈ ਜੀ। ਰੰਧਾਵਾ ਸਾਹਿਬ, ਜਿਹੜੀ ਇਹ ਤਿੰਨ ਭੈਣਾਂ ਦੀ ਇਹ ਜਿਹੜੀ ਪਹਾੜੀ ਹੈ ਹਨਾ, ਤੇ ਤਿੰਨ ਭੈਣਾਂ ਦਾ ਤਾਂ ਪਿਆਰ ਬਹੁਤ ਆ, ਨਾਲ ਨਾਲ ਹੀ ਆ ਉਹ, ਤੇ ਭਰਾਵਾਂ ਦੀ ਕਿਉਂ ਨਹੀਂ?
ਹਾਂ, ਮੈਂ ਤੁਹਾਨੂੰ ਮੈਂ ਮੈਂ ਇਹੀ ਤੇ ਕਹਿਣ ਲੱਗਿਆ ਵੀ ਜਿਹੜੀਆਂ ਤਿੰਨ ਭੈਣਾਂ ਵਾਲੀ ਪਹਾੜੀ ਆ, ਇਹ ਉਹਨਾਂ ਨੇ ਬੜੇ ਸੁਲਝੇ ਹੋਏ ਤਰੀਕੇ ਨਾਲ ਉਹਨਾਂ ਦਾ ਨਾਂ ਰੱਖਿਆ ਵੀ Three sister mountain, ਕਿਉਂਕਿ ਵੇਖੋ ਤਿੰਨੇ ਪਹਾੜੀਆਂ ਜਿਹੜੀਆਂ ਸੀਗੀਆਂ ਨਾਲ ਨਾਲ ਸੀ, ਬੜਾ ਜਿੱਦਾਂ ਆਪਸ ਵਿੱਚ ਪਿਆਰ ਹੁੰਦੀਆਂ ਜੁੜੀਆਂ ਹੁੰਦੀਆਂ।
ਹਾਂ ਹਾਂ ਹਾਂ, ਬਿਲਕੁਲ।
ਤੇ ਮੇਰਾ ਇੱਥੇ ਕੁਐਸਚਨ ਇਹ ਹੁੰਦਾ ਸੀ ਵੀ ਜਦੋਂ ਤੋਂ ਤੁਹਾਡਾ ਵੀ ਕੁਐਸਚਨ ਇਹੀ ਆ ਵੀ ਤਿੰਨ ਤਿੰਨ ਭਰਾ ਕਿਉਂ ਨਹੀਂ ਰੱਖੇ ਨਾਂ, ਤੇ ਤੂੰ ਤਿੰਨ ਭਰਾ ਫਿਰ ਮੇਰਾ ਲਾ ਉਹਨਾਂ ਨੂੰ ਲੱਗਦਾ ਬਣ ਬਣਦੀ ਨਹੀਂ ਬਣਦੀ ਨਹੀਂ ਗੱਲ ਗੱਲ ਤਾਂ ਗੱਲ ਤੇ ਇਹੀ ਆ ਵੈਸੇ ਮੇਨ ਹਨਾ, ਤੇ ਭੈਣਾਂ ਦੀ ਆਪਸ ਵਿੱਚ ਬਣਦੀ ਹੋਣੀ ਆ ਤੇ ਉਹਨਾਂ ਦਾ ਨਾਂ ਰੱਖਤਾ।
ਹਾਂ, ਬਣਦੀ ਨਹੀਂ ਹੋਣੀ, ਮੋਹ ਮੁਹੱਬਤ ਘੱਟ ਹੀ ਹੈ ਭਰਾਵਾਂ ਨਾਲ, ਇਹ ਭੈਣਾਂ ਦਾ ਜ਼ਿਆਦਾ ਬਣਦੀ ਸੀ ਆਪਸ ਵਿੱਚ। ਹਾਂ
ਤੇ ਹੁਣ ਆਪਾਂ ਤਾਂ ਚਲੋ ਅੰਦਾਜ਼ਾ ਲਾ ਸਕਦੇ ਆ ਵੀ ਜਿੱਦਾਂ
ਹਾਂ, ਅਸੀਂ ਤਾਂ ਭਰਾਵਾਂ ਦੀ ਵੀ ਬਣਦੀ ਰਹੇ। ਚੱਲ ਇੱਕ ਹੋਰ ਵੀ ਪਹਾੜੀ ਬਣ ਜੇ ਵੀ ਜਿਹੜੀ ਤਿੰਨ ਕੀ ਚਾਰ ਕੀ ਪੰਜ ਭਰਾ ਹੋਣ ਹੈ।
ਹਾਂ ਹਾਂ ਵੀ ਹਾਂ, ਜਾਂ ਤਿੰਨ ਭੈਣਾਂ ਤੇ ਇੱਕ ਭਰਾ ਵੀ ਨਾਲ ਹੋ ਜੇ।
ਹਾਂ, ਨਾਲ ਹੋ ਜੀ।
ਤੇ।
ਠੀਕ ਹੈ ਜੀ, ਧੰਨਵਾਦ।